ਹਾਂਜੀ, ਸਕਰੀਨ ਹੈ ਜਿਹੜੀ, ਉਹਦਾ ਆਪਣੀ ਜ਼ਿੰਦਗੀ ਦੇ ਵਿੱਚ ਕਿਵੇਂ ਅਸਰ ਪੈਂਦਾ, ਕੀ ਮਹੱਤਵ ਹੈ, ਉਹ ਆਪਣੇ ਜਿਹੜਾ ਮਾਇੰਡ ਨੂੰ ਉਹ ਕਿਵੇਂ ਕੰਟਰੋਲ ਕਰਦੀ ਹੈ। ਸਕਰੀਨ ਭਾਵੇਂ ਲੈਪਟਾਪ ਦੀ ਹੋਵੇ, ਮੋਬਾਇਲ ਦੀ ਹੋਵੇ, ਕੰਪਿਊਟਰ ਦੀ ਹੋਵੇ, ਟੀਵੀ ਦੀ ਹੋਵੇ, ਕੋਈ ਵੀ ਸਕਰੀਨ ਹੈ, ਜਦੋਂ ਤੁਸੀਂ ਉਹਦੇ ਪਿੱਛੇ ਜਾ ਕੇ ਦੇਖੋਗੇ, ਬੈਕਗਰਾਉਂਡ 'ਤੇ ਜਾ ਕੇ ਦੇਖੋਗੇ, ਤਾਂ ਤੁਹਾਨੂੰ ਉੱਥੇ CIA ਦਾ 1945 ਤੋਂ ਲੈ ਕੇ 1948 ਦਾ ਇੱਕ ਰਿਸਰਚ ਪ੍ਰੋਗਰਾਮ ਟੈਬ ਮਿਲੂਗਾ, ਜਿਸ ਦਾ ਨਾਮ ਹੈ ਮਾਈਂਡ ਕੰਟਰੋਲ। ਉਹਦੇ ਵਿੱਚ ਮਾਈਂਡ ਕੰਟਰੋਲ ਯੂਨਿਟ ਨਾਮ 'ਤੇ ਇੱਕ ਜਿਹੜੀ ਡਿਵਾਈਸ ਆ, ਉਹ ਪੇਟੈਂਟ ਕੀਤੀ ਹੋਈ ਹੈ। ਉਹ ਉਹੀ ਹੈ ਜਿਹੜੇ ਆਪਣੇ ਘਰਾਂ ਦੇ ਵਿੱਚ ਪਹਿਲਾਂ ਪੁਰਾਣੇ ਟੀਵੀ ਹੁੰਦੇ ਸੀ, ਉਹ ਟੀਵੀ ਦੇ ਪਿੱਛੇ ਸਾਰਿਆਂ ਨਾਲੋਂ ਲੰਬੀ ਜਿਹੀ ਇੱਕ ਜਿਹੜੀ ਟਿਊਬ ਹੁੰਦੀ ਸੀ। ਇਹਦੇ ਪੂਰਾ ਦਾ ਪੂਰਾ ਇਸ 'ਤੇ ਐਕਸਪਲੇਨ ਕੀਤਾ ਹੋਇਆ, ਪੂਰੇ ਦੇ ਪੂਰੇ ਦਸਤਾਵੇਜ਼ ਨੇ ਇਸ ਦੇ, ਜਿਹੜੇ ਸੀਕਰੇਟ ਦਸਤਾਵੇਜ਼ ਨੇ, ਉਹ ਬਹੁਤ ਜ਼ਿਆਦਾ ਰਿਸਰਚ ਕਰਨ 'ਤੇ ਮਿਲਦੇ ਨੇ ਅਤੇ ਮਿਲਦੇ ਵੀ ਉਹ ਟੁਕੜਿਆਂ ਦੇ ਵਿੱਚ ਹੈ। ਬਾਕੀ ਇਸ ਦੇ ਉੱਤੇ ਜਿਹੜਾ ਇੱਕ YouTube 'ਤੇ ਪੋਡਕਾਸਟ ਹੋਇਆ ਹੋਇਆ ਲੱਕੀ ਬਿਸਟ ਸੀਕਰੇਟ ਏਜੰਟ 'ਤੇ, ਉਹਨੇ ਵੀ ਇਸ ਚੀਜ਼ ਦਾ ਖੁਲਾਸਾ ਕੀਤਾ ਹੋਇਆ ਉਹਦੇ ਵਿੱਚ, ਤੁਸੀਂ ਉੱਥੇ ਵੀ ਇਹ ਜਾ ਕੇ ਦੇਖ ਸਕਦੇ ਹੋ। ਹੁਣ ਤੁਸੀਂ ਦੇਖੋ, ਕੋਈ ਵੀ ਸਕਰੀਨ ਜਦੋਂ ਆਪਣੇ ਮੂਹਰੇ ਰੱਖੀ ਹੁੰਦੀ ਹੈ, ਉਹਦੇ ਵਿੱਚੋਂ ਇੱਕ ਲਾਈਟ ਰੇਜ਼ ਨਿਕਲਦੀ ਹੈ ਜਿਹੜੀ ਇਮੇਜ ਬਣਾਉਂਦੀ ਹੈ। ਲਾਈਟ ਰੇਜ਼ ਆਪਣੇ ਪਰਦੇ ਦੇ ਉੱਪਰ ਪੈਂਦੀ ਹੈ ਅਤੇ ਅੱਖ ਦੇ ਪਰਦੇ ਉੱਪਰ ਪੈਂਦੀ ਹੈ ਅਤੇ ਉਹਦੇ ਨਾਲ ਇਮੇਜ ਬਣਦੀ ਹੈ ਅਤੇ ਉਹ ਫਿਰ ਸਿਗਨਲ ਆਪਣੇ ਦਿਮਾਗ ਤੱਕ ਜਾਂਦਾ। ਉਹ ਜਿਹੜਾ ਸਿਗਨਲ ਹੈ, ਉਹਨੂੰ ਇੱਕ ਸਿੰਪਲ ਅਟੈਕ ਕਹਿ ਸਕਦੇ ਹਾਂ, ਕਿਉਂਕਿ ਆਪਣੇ ਇੱਕ ਪਿਟਿਊਟਰੀ ਗਲੈਂਡ, ਜਿਹਨੂੰ ਛੋਟਾ ਦਿਮਾਗ ਜਾਂ ਆਪਣੀਆਂ ਮਾਵਾਂ ਤਾਲੂਆ ਵੀ ਕਹਿ ਦਿੰਦੀਆਂ ਸੀ, ਉਹਦੇ ਵਿੱਚ ਇੱਕ ਸੋਚਣ ਸਮਝਣ ਦੀ ਸ਼ਮਤਾ ਹੁੰਦੀ ਹੈ। ਉਹ ਜਦੋਂ ਅਟੈਕ ਹੈ ਜਿਹੜਾ ਸਿੰਪਲ ਅਟੈਕ ਉਹ 'ਤੇ ਪੈਂਦਾ, ਉਹਦੀ ਜਿਹੜੀ ਸੋਚਣ ਸਮਝਣ ਦੀ ਸ਼ਮਤਾ ਹੁੰਦੀ ਹੈ ਉਹ ਘੱਟ ਜਾਂਦੀ ਹੈ ਅਤੇ ਖਤਮ ਹੋ ਜਾਂਦੀ ਹੈ। ਤੁਸੀਂ ਦੇਖਿਓ, ਜੋ ਤੁਸੀਂ ਕਿਸੇ ਇੱਕ ਚੀਜ਼ 'ਤੇ, ਸਾਹਮਣੇ ਰੱਖੀ ਹੋਈ ਚੀਜ਼ 'ਤੇ ਫੋਕਸ ਕਰਕੇ ਦੇਖੋਗੇ, ਤਾਂ ਤੁਸੀਂ ਇਕੱਲਾ ਉਸ 'ਤੇ ਫੋਕਸ ਨਹੀਂ ਕਰ ਸਕਦੇ, ਤੁਹਾਨੂੰ ਉਹਦੇ ਆਸ-ਪਾਸ ਵਾਲੀਆਂ ਚੀਜ਼ਾਂ ਵੀ ਦਿਖਣਗੀਆਂ। ਉਹ ਉਵੇਂ ਹੀ ਹੈ ਜਿਵੇਂ ਆਪਾਂ ਕੋਈ ਵੀ ਵੀਡੀਓ ਦੇਖਦੇ ਦੇਖਦੇ ਆਪਣੇ ਮੂਹਰੇ ਕੋਈ ਐਡ ਆ ਜਾਂਦੀ ਹੈ 5 ਸਕਿੰਟ ਦੀ ਅਤੇ ਆਪਾਂ ਉਹਨੂੰ 5 ਸਕਿੰਟਾਂ ਬਾਅਦ ਸਕਿੱਪ ਕਰ ਦਿੰਦੇ ਹਾਂ। ਪਰ ਉਹ ਚਾਹੇ ਆਪਾਂ ਸਕਿੱਪ ਕਰ ਦਿੰਦੇ ਹਾਂ, ਪਰ ਉਹ 5 ਸਕਿੰਟਾਂ ਦੇ ਵਿੱਚ ਜਿਹੜਾ ਉਹਨੇ ਆਪਣੇ ਪਿਟਿਊਟਰੀ ਗਲੈਂਡ ਦੇ ਉੱਪਰ ਅਟੈਕ ਕਰਨਾ ਹੁੰਦਾ, ਅਸਰ ਕਰਨਾ ਹੁੰਦਾ, ਉਹ ਆਪਣਾ 5 ਸਕਿੰਟਾਂ ਦੇ ਵਿੱਚ ਕਰ ਜਾਂਦੀ ਹੈ। ਤੁਹਾਡੇ ਘਰੇ ਜੇ ਕੋਈ ਵੀ ਛੋਟਾ ਬੱਚਾ ਹੈ, ਤੁਸੀਂ ਜਦੋਂ ਉਹ 'ਤੇ ਪੂਰੀ ਗੌਰ ਨਾਲ ਨਿਗਾਹ ਰੱਖੋਗੇ ਜਾਂ ਦੇਖੋਗੇ, ਤੁਸੀਂ ਦੇਖੋਗੇ ਉਹ ਕੋਈ ਵੀ ਆਪਣਾ ਫੇਵਰੇਟ ਕੋਈ ਚੀਜ਼ ਦੇਖ ਰਿਹਾ ਸਕਰੀਨ ਦੇ ਉੱਪਰ, ਉਹ ਚਾਹੇ ਮੂਵੀ ਹੋਵੇ, ਕੋਈ ਸੀਰੀਜ਼ ਹੋਵੇ, ਕੋਈ ਸੀਰੀਅਲ ਹੋਵੇ ਜਾਂ ਉਹ ਕੋਈ ਗੇਮ ਖੇਡ ਰਿਹਾ। ਜਦੋਂ ਤੁਸੀਂ ਉਹਨੂੰ ਦੇਖੋਗੇ ਧਿਆਨ ਨਾਲ, ਤਾਂ ਤੁਹਾਨੂੰ ਦੇਖਣ ਨੂੰ ਮਿਲੂਗਾ ਵੀ ਉਹ ਪਹਿਲੀ ਗੱਲ ਤਾਂ ਉਹ ਕਿੰਨਾ ਜ਼ਿਆਦਾ ਘੂਰ ਕੇ ਉਹਨੂੰ ਦੇਖ ਰਿਹਾ।
ਤੇ ਜਿਹੜੀਆਂ ਆਪਣੀਆਂ ਅੱਖਾਂ ਨਾਰਮਲ ਸਮੇਂ 'ਤੇ ਬਲਿੰਕ ਕਰਨੀਆਂ ਚਾਹੀਦੀਆਂ, ਉਹ ਨਾਰਮਲ ਸਮੇਂ ਨਾਲੋਂ ਘੱਟ ਬਲਿੰਕ ਕਰਨਗੀਆਂ, ਜਿਹਦੇ ਨਾਲ ਉਹਦੇ ਦਿਮਾਗ 'ਤੇ ਅਸਰ ਤਾਂ ਹੋਊਗਾ ਹੀ ਹੋਊਗਾ ਅਤੇ ਜਿਸ ਨਾਲ ਜਿਹੜੀਆਂ ਉਹਦੀਆਂ ਅੱਖਾਂ ਉਹ ਵੀ ਡਰਾਈ ਹੋ ਜਾਣਗੀਆਂ, ਜਿਸ ਨਾਲ ਉਹਦਾ ਜਿਹੜਾ ਕੰਸਨਟ੍ਰੇਸ਼ਨ ਲੈਵਲ ਆ ਉਹ ਵੀ ਘੱਟ ਜਾਊਗਾ। ਹਾਂਜੀ, ਜੇ ਇਹ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਇਹਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇ ਦਿਆ ਕਰੋ ਅਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਲੋਕ ਵੀ ਅਵੇਅਰ ਹੋ ਜਾਣ ਅਤੇ ਤੁਸੀਂ ਇਹਨੂੰ ਆਪਣੇ ਤੌਰ 'ਤੇ ਸਰਚ ਕਰਕੇ ਵੀ ਦੇਖ ਸਕਦੇ ਹੋ। ਹਾਂਜੀ, ਧੰਨਵਾਦ।